ਸੁਪਰੀਮ ਕੋਰਟ ਨੇ 6 ਮਹੀਨਿਆਂ ਤੋਂ ਬੰਦ ਪੰਜਾਬ ਅਤੇ ਹਰਿਆਣਾ ਦਰਮਿਆਨ ਸ਼ੰਭੂ ਸਰਹੱਦ ਨੂੰ ਅੰਸ਼ਕ ਤੌਰ ਤੇ ਖੋਲ੍ਹਣ ਦੇ ਹੁਕਮ ਦਿੱਤੇ ਹਨ। ਸੁਪਰੀਮ ਕੋਰਟ ਨੇ ਸੁਣਵਾਈ ਦੌਰਾਨ ਸਖਤ ਟਿੱਪਣੀ ਕੀਤੀ ਕਿ ਹਾਈਵੇ ਪਾਰਕਿੰਗ ਸਥਾਨ ਨਹੀਂ ਹਨ। ਸੁਪਰੀਮ ਕੋਰਟ ਨੇ ਇੱਕ ਹਫ਼ਤੇ ਦੇ ਅੰਦਰ ਐਂਬੂਲੈਂਸਾਂ, ਬਜ਼ੁਰਗਾਂ, ਔਰਤਾਂ, ਵਿਦਿਆਰਥੀਆਂ ਆਦਿ ਲਈ ਹਾਈਵੇ ਦੀ ਇੱਕ ਲੇਨ ਖੋਲ੍ਹਣ ਦਾ ਐਲਾਨ ਕੀਤਾ ਹੈ। ਇਸ ਦੇ ਲਈ ਪੰਜਾਬ ਅਤੇ ਹਰਿਆਣਾ ਦੇ ਡੀਜੀਪੀ ਤੋਂ ਇਲਾਵਾ ਪਟਿਆਲਾ, ਮੋਹਾਲੀ ਅਤੇ ਅੰਬਾਲਾ ਦੇ ਐਸਪੀ ਨੂੰ ਮੀਟਿੰਗ ਕਰਕੇ ਇਸ ਬਾਰੇ ਫੈਸਲਾ ਲੈਣ ਲਈ ਕਿਹਾ ਗਿਆ ਸੀ। ਸੁਪਰੀਮ ਕੋਰਟ ਨੇ ਕਿਹਾ ਕਿ ਮਾਮਲੇ ਦੀ ਸੁਣਵਾਈ 22 ਅਗਸਤ ਨੂੰ ਹੋਵੇਗੀ। ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਕਿ ਜੇਕਰ ਪੰਜਾਬ ਅਤੇ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਵਿਚਾਲੇ ਕੋਈ ਸਮਝੌਤਾ ਹੋ ਜਾਂਦਾ ਹੈ ਤਾਂ ਸੁਣਵਾਈ ਦੀ ਤਰੀਕ ਦਾ ਇੰਤਜ਼ਾਰ ਕਰਨ ਦੀ ਲੋੜ ਨਹੀਂ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸ਼ੰਭੂ ਬਾਰਡਰ ਖੋਲ੍ਹਣ ਲਈ ਕਿਹਾ ਸੀ। ਇਸ ਦੇ ਖਿਲਾਫ ਹਰਿਆਣਾ ਸਰਕਾਰ ਸੁਪਰੀਮ ਕੋਰਟ ਗਈ ਸੀ। ਇਸ ਤੋਂ ਇਲਾਵਾ ਪੰਜਾਬ ਅਤੇ ਹਰਿਆਣਾ ਦੀਆਂ ਸਰਕਾਰਾਂ ਨੇ ਅੰਦੋਲਨਕਾਰੀ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਨਿਰਪੱਖ ਕਮੇਟੀ ਦੇ ਮੈਂਬਰਾਂ ਦੇ ਨਾਂ ਦਿੱਤੇ ਹਨ। ਇਹ ਕਮੇਟੀ ਮੈਂਬਰ ਕਿਸਾਨਾਂ ਅਤੇ ਕੇਂਦਰ ਸਰਕਾਰ ਦਰਮਿਆਨ ਵਿਚੋਲੇ ਵਜੋਂ ਕੰਮ ਕਰਨਗੇ।
मीडिया में आ रहा है कि सुप्रीम कोर्ट ने कुछ बातें कही हैं। अभी हमारे पास सुप्रीम कोर्ट की कोई भी रूलिंग, क्या वहां हुआ, कोई प्रोसीडिंग नहीं आई है। ऑफिशियली हम लोग तो इसके ऊपर दोनों फोरम 15 अगस्त के बाद, क्योंकि 15 अगस्त का कार्यक्रम तो अभी चल रहा है, मीटिंग करके जो उनकी प्रोसीडिंग होगी सुप्रीम कोर्ट की, उसको पढ़कर फिर असल में ऑफिशियल बोल सकेंगे भी इसमें क्या बात है, क्या नहीं है। जहां तक बात है मीडिया में आने वाली बातों का, कि दोनों डीजीपी बात करेंगे और किसी कमेटी बनाने का जिक्र हो रहा है, ये सब बातें हैं। देखिए, अगर रास्ता खुलेगा ये सभी के लिए सुखद होगा और जो वहां से ट्रांसपोर्टर है, व्यापारी है, मरीज हैं, आम जनता, उनको ये अच्छा लगेगा और इसके लिए सभी पक्ष में है। और हमें भी देश की राजधानी में जाकर अपना आंदोलन करने का हक प्राप्त होगा। ये सब बातें हैं। तो इसके बारे में ऑफिशियल प्रतिक्रिया मीटिंग करने के बाद व्यक्तिगत तौर पर हम लोग ऐसा सोच रहे हैं, अगर रास्ता खुलेगा तो ये अच्छी बात।
ਅੱਜ ਜੋ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ, ਬਹੁਤ ਹੈਰਾਨੀਜਨਕ ਫੈਸਲਾ ਦਿੱਤਾ ਹੈ ਕਿ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਹੈ ਕਿ ਹਰਿਆਣਾ ਤੇ ਪੰਜਾਬ ਦੇ ਡੀਜੀਪੀ ਬੈਠ ਕੇ ਜਿਹੜਾ ਹੈ ਇਹ ਇੱਕ ਰਸਤਾ ਜਿਹੜਾ ਉਹ ਖੁਲਾਉਣ, ਜਿਹਦੇ ਨਾਲ ਐਂਬੂਲੈਂਸ ਤੇ ਸੀਨੀਅਰ ਸਿਟੀਜ਼ਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸੀਨੀਅਰ ਸਿਟੀਜ਼ਨ ਤੇ ਜਿਹੜੇ ਹੈਗੇ ਨੇ ਐਂਬੂਲੈਂਸਾਂ, ਉਹਨਾਂ ਵਾਸਤੇ ਤੇ ਤੁਸੀਂ ਰਸਤਾ ਖੋਲ੍ਹਣ ਲਈ ਕਹਿ ਦਿੱਤਾ, ਜਿਹੜੇ ਬਾਕੀ ਦੇਸ਼ ਦੇ ਲੋਕ ਨੇ ਉਹਨਾਂ ਨੇ ਕੀ ਮਾੜਾ ਕੀਤਾ ਹੈ? ਇਸ ਰਸਤੇ ਰੁਕਣ ਦੇ ਨਾਲ ਜਿਹੜਾ ਹੈ ਇਹ ਪੰਜਾਬ ਤੇ ਹਰਿਆਣੇ ਦੇ ਜਿਹੜੇ ਵਪਾਰੀ ਨੇ, ਉਹਨਾਂ ਦੇ ਜਿਹੜੇ NRI ਵੀਰ ਬਾਹਰ ਅੰਦਰ ਦਿੱਲੀਓਂ ਜਾ ਰਹੇ ਨੇ ਜਾਂ ਦਿੱਲੀ ਨੂੰ ਜਿਨ੍ਹਾਂ ਨੇ ਬਾਹਰ ਜਾਣਾ ਹੈ, ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ, ਆਮ ਜਨਤਾ ਜਿਹੜੀ ਆ ਉਹ ਕਿੰਨੀਆਂ ਮੁਸ਼ਕਲਾਂ 'ਚ ਹੈ, ਇੱਥੋਂ ਤੱਕ ਕਿ ਸਕੂਲ ਕਾਲਜਾਂ ਦੇ ਬੱਚੇ ਜਿਹੜੇ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ। ਸੋ ਇਹ ਰਸਤਾ ਜਿਹੜਾ ਖੋਲ੍ਹਣ ਦੇ ਆਦੇਸ਼ ਕਰਨੇ ਚਾਹੀਦੇ ਸੀ ਔਰ ਇਹ ਗੱਲ ਸਾਬਤ ਹੋ ਗਈ ਹੈ ਕਿ ਰਸਤਾ ਜਿਹੜਾ ਸੀ ਇਹ ਕਿਸਾਨਾਂ ਨੇ ਨਹੀਂ ਰੋਕੇ, ਇਹ ਹਰਿਆਣਾ ਸਰਕਾਰ ਨੇ ਰੋਕੇ ਸੀ, ਜਿਸ ਕਰਕੇ ਹਰਿਆਣਾ ਸਰਕਾਰ ਮਾਨਯੋਗ ਹਾਈ ਕੋਰਟ ਦੇ ਫੈਸਲੇ ਦੇ ਵਿਰੁੱਧ ਸੁਪਰੀਮ ਕੋਰਟ ਗਈ ਤੇ ਸੁਪਰੀਮ ਕੋਰਟ ਨੇ ਅੱਜ ਜਿਹੜਾ ਫੈਸਲਾ ਦਿੱਤਾ, ਇਹ ਹੈਰਾਨੀਜਨਕ ਫੈਸਲਾ ਹੈ। ਤੇ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਅਪੀਲ ਕਰਨੀ ਚਾਹੁੰਦਾ ਕਿ ਇਹ ਤੇ ਮੁੜ ਵਿਚਾਰ ਕਰਕੇ ਤੇ ਇਹ ਰਸਤੇ ਜਿਹੜੇ ਆ ਇਹ ਖੋਲ੍ਹੇ ਜਾਣ, ਜਾਂ ਤਾਂ ਸੁਪਰੀਮ ਕੋਰਟ ਵਿੱਚ ਪੈ ਕੇ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਪੂਰਨ ਤੌਰ ਤੇ ਲਾਗੂ ਕਰਾਵੇ, ਜਾਂ ਫਿਰ ਇਹ ਰਸਤੇ ਜਿਹੜੇ ਨੇ ਖੁਲ੍ਹਾ ਕੇ ਤੇ ਸਾਨੂੰ ਦਿੱਲੀ ਜਾਣ ਦੀ ਜਿਹੜੀ ਆ ਉਹ ਰਸਤੇ ਜਿਹੜੇ ਆ ਉਹ ਕਲੀਅਰ ਕੀਤੇ ਜਾਣ। ਸੋ ਇਹ ਜਿਹੜਾ ਫੈਸਲਾ ਅੱਜ ਕੀਤਾ ਹੈ ਸੁਪਰੀਮ ਕੋਰਟ ਨੇ, ਇਹ ਤੇ ਸੁਪਰੀਮ ਕੋਰਟ ਨੂੰ ਮੁੜ ਵਿਚਾਰ ਕਰਨੀ ਚਾਹੀਦੀ ਹੈ।
ਅੱਜ ਅਸੀਂ ਮੋਰਚੇ 'ਚ ਖਨੌਰੀ ਬਾਰਡਰ ਤੇ ਹਾਂ। ਖਨੌਰੀ ਬਾਰਡਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਸੰਗਤ ਦਾ ਆਉਣਾ ਜਾਣਾ ਵਧਿਆ ਹੈ, ਸੰਗਤ ਦੀ ਗਿਣਤੀ ਵਧਣੀ ਸ਼ੁਰੂ ਹੋਈ ਹੈ, ਉਹਨੂੰ ਮੱਦੇਨਜ਼ਰ ਰੱਖਦਿਆਂ ਇੱਥੇ ਸਾਡੇ ਗਿੱਦੜਬਾਹਾ ਬਲਾਕ ਦੇ ਪ੍ਰਧਾਨ ਜੀ ਬਾਬਾ ਗੋਰਾ ਜੀ ਵੱਲੋਂ ਸ਼ੁਰੂ ਕੀਤਾ ਗਿਆ ਇੱਥੇ ਇੱਕ ਲੰਗਰ ਹੋਰ ਨਵੀਂ ਜਗ੍ਹਾ ਦੇ ਉੱਤੇ, ਤਾਂ ਕਿ ਇੱਥੋਂ ਦੀਆਂ ਸੰਗਤਾਂ ਨੂੰ ਕਿਸੇ ਤਰ੍ਹਾਂ ਦੇ ਵੀ ਲੰਗਰ ਦੀ ਘਾਟ ਨਾ ਆਵੇ, ਕਿਉਂਕਿ ਜਿਵੇਂ ਜਿਵੇਂ ਪਿੰਡਾਂ ਤੋਂ ਲੰਗਰ ਆ ਰਿਹਾ ਸੀ ਔਰ ਉਹ ਇਸ ਵੇਲੇ ਸੰਗਤ ਵਧਣ ਦੇ ਕਰਕੇ ਉਹਦੀਆਂ ਕੁਝ ਮਹਿਸੂਸ ਹੁੰਦਾ ਸੀਗਾ ਕਿ ਕਿਤੇ ਸੰਗਤ ਭੁੱਖੀ ਨਾ ਰਹੇ। ਉਸ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਬਲਾਕ ਗਿੱਦੜਬਾਹਾ ਨੇ ਥੋੜੇ ਸਮੇਂ ਦੇ ਵਿੱਚ ਇੱਕ ਹਫ਼ਤੇ ਦਾ ਟਾਈਮ ਦਿੱਤਾ ਉਹਨਾਂ ਨੂੰ, ਇਹ ਰਸਤਾ ਖੁੱਲ ਸਕਦਾ ਹੈ। ਔਰ ਜਦੋਂ ਹੀ ਇਹ ਰਸਤਾ ਖੁੱਲਣਾ ਦੋਸਤੋ, ਇੱਕ ਪ੍ਰੋਗਰਾਮ ਬਣਾ ਕੇ ਦਿੱਲੀ ਜਾ ਕੇ ਅਸੀਂ ਆਪਦੀਆਂ ਮੰਗਾਂ, ਆਪਦੇ ਮੁੱਦੇ, ਆਪਦੇ ਮਸਲੇ ਸਰਕਾਰ ਕੋਲੇ ਰੱਖਣੇ ਨੇ। ਔਰ ਉਹ ਸਾਡੀ ਇਸ ਭਾਵਨਾ ਨੂੰ, ਜਿਹੜੀ ਭਾਵਨਾ ਨੂੰ ਲੈ ਕੇ ਤੁਸੀਂ ਤੁਰੇ ਸੀ, ਉਹਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਇਹਨਾਂ ਨੂੰ ਰਸਤਾ ਖੋਲੇ ਸਰਕਾਰ, ਤਾਂ ਇਹਦਾ ਮਤਲਬ ਆਪਾਂ ਸਾਰਿਆਂ ਨੂੰ ਹੁਣ ਇਸ ਮੋਰਚੇ ਦੇ ਵਿੱਚ ਜਿਹੜਾ ਵੀ ਕੋਈ ਵਿਰਲਾ ਵਾਂਝਾ ਵੀਰ ਰਹਿੰਦਾ ਹੈ, ਉਹ ਫਟਾਫਟ ਉੱਥੇ ਪਹੁੰਚੋ। ਨਾਲ ਮੈਂ ਇਹ ਵੀ ਬੇਨਤੀ ਕਰ ਦਿਆਂ ਕਿ ਬਈ ਬਹੁਤ ਸੇਵਾ ਕਰ ਲਈ ਆਸ ਪੜੋਸ ਦੇ ਇਲਾਕੇ ਦੇ ਲੋਕਾਂ ਨੇ, ਬਹੁਤ ਸੇਵਾ ਕਰ ਲਈ ਹੈ। ਅੱਜ ਵੀ ਉਹ ਲੰਗਰਾਂ ਦੀ ਸੇਵਾ ਕਰ ਰਹੇ ਨੇ। ਅੱਜ ਜਿਸ ਤਰੀਕੇ ਦੇ ਨਾਲ ਉਹ ਸੇਵਾ ਕਰ ਰਹੇ ਨੇ, ਅੱਜ ਉਹਨਾਂ ਨੂੰ ਹੋਰ ਬੋਝ।